ਕਰਤੀ ਵਾਢੀ ਸ਼ੁਰੂ ਜੀ ਅੱਜ ਆਪਾਂ ਆਪਣਾ ਪਹਿਲਾ ਵਲੌਗ ਸਾਰੇ ਦੇਖੋ ਤੁਸੀਂ। ਜੀ ਆਪਦਾ ਨਾਲ ਲਈ ਜਾਂਦੇ ਆ ਜੀ। ਆਹ ਦੇਖੋ ਜੀ, ਅੱਜ 10 ਤਰੀਕ ਚੌਥਾ ਮਹੀਨਾ 2025, ਕਰਤੀ ਵਾਢੀ ਸ਼ੁਰੂ। ਉਹ ਸੀ ਉਹਦੇ ਜੀ ਜਿਹਦੀ ਕੱਲ ਗੱਲ ਕੀਤੀ ਸੀ ਤੁਹਾਡੀ। ਆ ਦੇਖੋ ਜੀ, ਕਰਤਾਰ ਮਸ਼ੀਨ ਹੈ ਜੀ। ਦੇਖੋ ਜੀ, ਆ ਆਪਣਾ ਸੋਲਰ ਪਲੇਟਾਂ ਜੀ। ਉਹ ਮੰਦਰ ਜੀ ਗਾਹਕ ਉਹ ਸਾਹਮਣੇ ਕਹੀ ਲਈ ਖੜਾ।
ਦੇਖਦੇ ਯਾਰ।
ਵਲੌਗ ਹੁਣ ਖੜ ਜਾ ਵਲੌਗ ਜੀ। ਮੱਥਾ ਟੇਕ ਰਹੇ ਆ ਜੀ ਆਪਾਂ।
ਵਾਹ ਪਰਮਾਤਮਾ ਸੱਚੇ ਪਾਤਸ਼ਾਹ।
ਆ ਖੜੇ ਜੀ।
ਓਏ ਆ ਵੀ ਕੱਟਣੀ ਆ ਪਾਲੀ।
ਆ ਖੜਾ ਜੀ ਆਪਣਾ ਟਰੈਕਟਰ।
ਕਿਹਾ ਇਹਨੂੰ, ਇਹ ਕਹਿੰਦਾ ਐਂ ਕੱਟ ਮਾਰ ਤੂੰ ਉੱਥੋਂ ਸਿੱਧੇ ਹੀ ਟਪਾ ਦੀ ਮੈਂ
ਬੱਲ ਇਹਦੇ ਵਿੱਚ ਦੀ ਜਾਊ
ਹੈ
ਨਾਲ ਨਹੀਂ ਢੋਣਾ ਕਿ ਲੋੜ ਹੀ ਨਹੀਂ।
ਨਾਲ ਪੂਰੇ ਟਰੈਕਟਰ ਜਿਹੜੀ ਦਾ ਵੜਦੇ।
ਓਏ ਪਾਲੀ, ਘੰਟਾ ਆੜਾ ਘੰਟਾ ਉਹ ਚਲਾਈ ਚਲੀ ਫਿਰ ਸਾਲਾ।
ਘੰਟਾ ਚੱਲੀ ਜਾਊਗਾ, ਖੜ ਜਾ 2 ਮਿੰਟ, ਪੂਰਾ ਮੈਨੂੰ ਕੰਮ ਕਰ ਲੈ।
ਲੈ ਪੁੱਜ ਗਿਆ ਬਦਾਨਾ ਲੈ ਲਾ।
ਬਾਪੂ ਜੀ ਕੰਮ ਲੈਣਾ, ਇੱਥੇ ਆ ਗਿਆ, ਇੱਕ ਮਿੰਟ ਖੜ।
ਲੈ
ਹਾਂ ਦੇਖੋ ਜੀ, ਕਰਤੀ ਸ਼ੁਰੂਆਤ, ਆਪਾਂ ਲੈ ਕੇ ਆਉਣੇ ਆ ਮਸ਼ੀਨ ਜੀ।
ਅੱਗੇ ਲੈ ਕੇ ਆਉਣੇ ਆ ਮਸ਼ੀਨ ਭੈਣ ਦੇ ਬੁਲਾਓ।
ਉਹਦੀ ਚੋਤਾ ਮੇਰੇ ਬਲੌਗ ਚ ਨਾ ਤੂੰ।
ਇਹ ਬਾਈ ਲੱਡੂ ਬਲੌਕਰ ਆ, ਇਹ ਨਾ ਦੇਖਿਓ ਬਲੌਕਰ ਜੀ ਲੰਡਾ ਹੈ ਇਹ ਮੇਲੇ 'ਚ ਜਾਣ ਨੂੰ ਫਿਰਦਾ ਬਾਈ 27 ਤਰੀਕ ਵਾਲੇ 'ਚ, 27 ਤਰੀਕ ਅੰਮ੍ਰਿਤਸਰ
ਬਹੁਤ ਸਰਾ ਜੀ। ਆਹ ਦੇਖੋ ਭੂਸਾ ਭੂਸਾ ਜੀ। ਆ ਦੋਨੇ ਬੰਦੇ ਬੇਕਾਰ ਆ ਜੀ, ਇਹਨਾਂ ਨੂੰ ਕੋਈ ਘਰੇ ਨਹੀਂ ਪੁੱਛਦਾ ਨਹੀਂ ਵਾਸਤਾ ਨਹੀਂ ਜੀ, ਇੱਥੇ ਆ ਕੇ ਗਿਆਨ ਚੋਦਣ ਲੱਗ ਜਾਂਦੇ।
ਇਹ ਬੰਦਾ ਅੰਮ੍ਰਿਤਸਰ ਮੇਲੇ ਉਹ ਤੋਂ ਆਏ ਨੂੰ ਅੱਖ ਦੇ ਥੋੜਾ ਜਿਹਾ ਲਾ ਬੱਲਾ ਨਹੀਂ ਸਾਫ ਕਰਦਾ ਪਹਿਲਾਂ ਸਫਾਈ।
ਲਿਆ ਭਰਾਵਾ। ਆ ਦੇਖੋ ਜੀ, ਇਹ ਗਾਹਕ ਆ ਜੀ। ਇਹ ਝਾਕ ਜੀ ਕਾ
ਆ ਕਾਕ ਆ ਜੀ ਆਪਣਾ, ਇਹ ਵੀ ਲੌਂਡਾ ਜੀ। ਇਹ ਵੀ 27 ਤਰੀਕ ਵਾਲੇ ਮੇਲੇ 'ਚ ਪੂਰਾ ਜਾਊਗਾ ਜੀ ਅੰਮ੍ਰਿਤਸਰ, ਤੁਸੀਂ ਇਹਨੂੰ ਚੋਦ ਸਕਦੇ ਹੋ।
ਝਾਕ ਜੀ ਕਰਦਾ ਜੀ, ਇਹ ਵੀ ਥੋੜੀ ਖਾਣ ਨੂੰ ਇਹਨੂੰ ਮਿਲਦਾ ਹੈ ਨਹੀਂ ਜੀ।
ਮੈਂ ਤੇ ਨਹੀਂ ਬੰਦੇ ਘਰੇ ਸੁੱਤਾ ਨਹੀਂ ਜਾਂਦਾ ਬਸ।
ਕੀ ਹੋ ਗਿਆ ਕਿਹੜਾ?
ਰਾਜੂ ਪਹਿਲਾਂ ਸੈਟਿੰਗ ਕਰਦਾ ਸੀ ਠੀਕ।
ਹੁਣ ਨਸ਼ਾ ਨੁਸ਼ਾ ਫੁੱਲ ਖੇੜਿਆ ਜੋ ਪਿਆ ਸਾਫ
ਹੂੰ
ਲਿਆ ਉਹ ਭਰਾ। ਦੇਖੋ ਜੀ, ਆ ਫਿਰਦੇ ਆ ਜੀ ਅਸੀਂ ਮਸ਼ੀਨ ਵਾਲੇ ਮਾੜੀ ਜਿਹੀ ਚਲਾ ਕੇ ਫਿਰ ਕਹਿੰਦੇ ਚਾਹ ਪੀਨੇ ਆ ਜੀ।
ਆ ਆ ਦੇ ਆ ਆ ਜੀ ਆਪਾਂ 12ਵੇਂ ਮਹੀਨੇ ਚ ਲਾਏ ਸੀ ਗੰਢੇ, ਆ ਗੰਢਾ ਹੀ ਪੂਰੇ ਕਾਮਯਾਬ ਹੋ ਗਏ।
ਹਾਂ ਹੋ ਗਈ ਜੀ। ਆ ਜੀ ਆਪਣੀਆਂ ਬੱਲਾਂ ਜੀ, ਕਸਣ ਲੱਗੇ ਆ ਜੀ। ਆ ਦੇਖੋ ਟਰਾਲੀ ਜੀ ਆਪਣੀ ਨਵੀਂ ਬਣਵਾਈ ਸੀ।
ਮਤਲਬ ਢਿੱਲਾ ਵੀ ਬਾਈ।
ਉਹਦੇ ਜਾਲੀ ਦੇ ਨਟ ਸੈੱਟ ਕਰੀ ਜਾਂਦੇ ਆ ਜੀ। ਆਹ ਬੰਦਾ ਜੀ ਉਹਦੇ ਜਿਹਦਾ ਕੱਲ ਤੁਹਾਨੂੰ ਘਰ ਕਸਿਆ ਜਾਂਦਾ ਬਾਈ ਹੈ।
ਕਾਸ ਬੇਟਾ ਆਹ ਜੀ ਆਹੀ ਬੰਦਾ ਜੀ, ਉਹ ਮਸ਼ੀਨ ਖੜੀ ਹੈ ਜੀ, ਆਪਣਾ ਟਰੈਕਟਰ ਹੈ ਜੀ, ਉਹ ਘਰ ਹੈ ਜੀ ਆਪਣਾ, ਉਹ ਮਸ਼ੀਨ ਹੈ ਜੀ, ਉਹਦੇ ਨਾਲ ਤੂੜੀ ਬਣਾਵਾਂਗੇ ਜੀ। ਆਹ ਲਾਉਂਦੇ ਜੀ ਤੇ ਤੂੜੀ ਬਣਾ ਕੇ ਦੇਣੀ ਹੈ ਜੀ। ਇਹ ਨਹੀਂ ਚੁੱਕੀਆਂ ਜਾਂਦੀਆਂ ਜੀ, ਦੇਖਦੇ ਹਾਂ ਹੁਣ ਆਪੇ ਤੂੜੀ ਵਾਲੀ ਚ ਆ ਜਾਣਗੀਆਂ, ਉਦੋਂ ਕੱਢ ਲਾਂਗੇ। ਆਹ ਦੇਖੋ ਬਈ, ਦੋ ਬੰਦੇ ਲੱਗੇ ਹੋਏ ਸੀ ਅਸੀਂ ਚੱਕਣ, ਫਿਰ ਵੀ ਸਾਥੋਂ ਨਹੀਂ ਚੱਕੀਆਂ ਜਾਂਦੀਆਂ ਜੀ। ਟੈਂਕੀ ਪਾਈ ਜਾਂਦੇ ਆ ਜੀ। ਉਹ ਦੇਖੋ ਬਾਹਲੀਆਂ ਡੇਗਤੀਆਂ, ਜ਼ਿਆਦਾ ਡੇਗਤੀਆਂ। ਤੂੜੀ ਵਾਲੀ ਚ ਆ ਜਾਣਗੀਆਂ ਮੱਦਰਾ, ਇਹ ਨਹੀਂ ਚੱਕੀਆਂ ਜਾਂਦੀਆਂ। ਤੂੜੀ ਵਾਲੀ ਚ ਆ ਜਾਣਗੀਆਂ, ਰਹਿਣ ਦੇ। ਹੈਂ ਸਾਰੇ ਨਹੀਂ, ਉਹੀ ਤਾਂ ਗੱਲ ਆ। ਆਹ ਦੇਖੋ ਜੀ। ਹੋਰ ਯਾਰ ਨੀਵੀਂ ਵੱਡੇ ਉਹਨੂੰ ਕਹਿੰਦੇ ਆ। ਹਟ ਜਾ। ਆਹ ਦੇਖੋ ਵੀਡੀਓ ਬਣਾਉਣੇ ਆ, ਵਲੌਗ ਬਣਾਉਣੇ ਆਪਾਂ ਤਾਂ ਆਪਦਾ। ਕੀ ਪਤਾ। ਆ ਦੇਖ, ਆ ਦੇਖ, ਪੰਜ ਛੇ ਆ ਪਈਆਂ। ਵਲੌਗ ਬਣਾਉਣੇ ਆਪਾਂ ਆਪਦਾ, ਕੀ ਪਤਾ ਆਪਾਂ ਹੀ ਚੱਲ ਹੀ ਗਏ। ਡ੍ਰੀਮ 11 ਦੇ 3 ਕਰੋੜ ਨਾਲ ਤਾਂ ਲੱਗੇ ਪਏ ਆ ਜੀ ਇਹ ਤਾਂ ਯੂਰਾਂ ਯੂਰਾਂ ਤੇ। ਆ ਦੇਖੋ ਸਾਡਾ ਬੰਦਾ, ਦੇਖੋ।
ਇਹ ਮੋਣੀ ਕੱਲ ਵੱਢਣੇ ਨਹੀਂ ਸੀ ਅਸਲ ਦੇ ਵਿੱਚ।
ਹੋਰ
ਆ ਹੁਣ ਸਾਰੀਆਂ ਪਈਆਂ।
ਚੱਲ ਤੂੜੀ ਵਾਲੀ ਚ ਆ ਜਾਣਗੀਆਂ ਹੁਣ ਇਹ ਤਾਂ।
ਤੂੜੀ ਵਾਲੀ ਚ ਆ ਜਾਣਗੀਆਂ, ਨਾ ਬਾਹਲਾ ਮੱਥਾ ਮਾਰ ਯਾਰ।
ਕਹਿ ਦਿੰਨੇ ਨੀਵੀਂ ਵੱਢ।
ਆਹ ਦੇਖੋ ਜੀ, ਸਾਡੇ ਬੰਦੇ, ਤਿੰਨ ਬੰਦੇ। ਫੋਨ ਮਾਰ ਲਿਆ ਜੀ ਗਾਹਕ ਨੇ ਆਪਾਂ ਨੂੰ। ਪੁੱਛਦੇ ਆ ਕੀ ਕਹਿੰਦਾ। ਹਾਂ।
ਆਹ ਸੱਟ ਕਹੀ ਮੈਂ, ਹਾਂ, ਮਲਦੀ ਜੀ ਵੱਢ ਦਿਆਂ। ਆਹ ਬੱਚਾ।
ਇਹ ਤਾਂ ਤੂੜੀ ਵਾਲੀ ਚ ਆ ਜਾਣੀ ਹੈ। ਇਹ ਤਾਂ ਛੱਡ ਦਿੰਦਾ ਮੈਂ। ਕਿਵੇਂ ਬਾਪੂ? ਕਹਿ ਤਾ ਮੈਂ ਉਹਨੂੰ ਨੀਵੀਂ ਕਰਨ ਨੂੰ। ਦੇਖੋ ਜੀ, ਆਹ ਖੜਾ ਵੀਰੇ ਆਪਣਾ ਟਰੈਕਟਰ ਕੁਬੋਟਾ 5502। ਆਹ ਵੇਖੋ ਜੀ, ਆਹ ਬੈਠੇ ਤਿੰਨ ਬੰਦੇ। ਟੈਂਕੀ ਆਪਣੀ। ਆਹ ਜੀ ਕਲੈਣਾ ਬੈਠਾ ਜੀ। ਉਹ ਦੇਖੋ ਜੀ, ਵੱਢੀ ਤੁਰੀ ਜਾਂਦੇ ਆ। ਦੇਖੋ ਜੀ, ਐ ਬੈਠੇ ਜੀ।
ਹਾਂ, ਅੱਜ ਵੀ ਤੇਰੇ ਉਹਦੇ ਬਾਹਲਾ ਮੱਛਰ ਲੜਿਆ ਨਾ ਓਏ।
ਆਹ ਵੇਖੋ ਜੀ, ਇਹ ਬੰਦੇ ਦਾ ਮੱਛਰ ਹੀ ਲੜਦਾ ਜੀ।
ਕਮਰੇ ਚ ਉਹਦੇ ਜੀ ਪਿਆ ਸੀ ਰਾਤ। ਗਰਮੀ ਨਹੀਂ ਲੱਗੀ ਤੇ? ਪੱਖਾ ਇਹਦਾ। ਵਾਹ, ਉਹਦੀ ਬੂਥ ਵੀ ਲਿਆਉਂਦਾ।
ਸਾਲਾ ਬਲੌਗਰ ਤਾਂ ਮੈਂ, ਮੇਰੀ ਨਾਲ ਹੋਰ ਕੀ ਲਿਆਊ। ਤੇਰੇ ਵਰਗੇ ਕਿੱਥਿਆਂ ਦੀ ਲਈ ਆ। ਚਲੋ ਚੰਗਾ ਜੀ, ਕਰਦੇ ਆ ਵਲੌਗ ਦੀ ਸਮਾਪਤੀ। ਮਿਲਦੇ ਆ ਕੱਲ੍ਹ ਨੂੰ ਤੁਹਾਨੂੰ 8 ਵਜੇ। ਆਹ ਦੇਖ ਲਓ ਜੀ, ਵੱਢਤੀ ਆਪਣੀ ਆਈ ਹੋਈ ਕਣਕ। ਇਹ 2.5 ਕਿੱਲੇ ਵਾਹਣ ਹੈ ਤੇ 2 ਕਿੱਲੇ ਕਣਕ ਸੀ ਇੱਥੇ। ਤੇ ਕਣੀਆਂ ਆ ਗਈਆਂ, ਸ਼ੁਰੂਆਤ ਹੋ ਗਈ ਕਣੀਆਂ ਦੀ। ਕਣੀਆਂ ਆ।
ਜਾਂਦੀਆਂ ਜੀ। ਉਹ ਦੇਖੋ ਜੀ, ਤਿੰਨ ਟੈਂਕੀਆਂ ਹੋ ਗਈਆਂ ਜੀ ਆਪਣੀਆਂ। ਹੋ ਜੋ ਜੀ ਅੰਦਾਜ਼ਾ ਸਾਡਾ 65 ਮਣੇ ਤੱਕ ਦਾ ਜੀ। ਆ ਵੀ ਵੱਢਣੀ ਸੀ ਜੀ, ਪਰ ਕਣੀਆਂ ਆ ਗਈਆਂ, ਸਾਡਾ ਪਲਾਨ ਕੈਂਸਲ ਹੋ ਗਿਆ। ਇਹ ਦੇਖੋ ਜੀ, ਦੇਖੋ ਜੀ ਕਿਵੇਂ ਬੈਠਾ ਜੀ ਬੰਦਾ ਸਾਡਾ ਟਰੈਕਟਰ ਤੇ। ਚੰਗੋ ਜੀ, ਕੱਲ ਨੂੰ ਮਿਲਦੇ ਆਪਾਂ ਫੇਰ, ਅੱਜ ਦੇ ਸਮਾਪਤੀ।